ਸੁਖ ਹਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂਖਾ ਜਨਮ ਮਰਨ ਦੁਖ ਜਾਏ ਕੋ ਵਸਿ ਫਤਖ ਸੰਵੰਦੀ ਕੁਰਸੋਂ ਕੁਰਸੋਂ ਛੱਟੀ ਐ ਤੁਦਿੱਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰਸੋਂ ਦਾਸੋ ਦਿਸ ਕੋਸ ਬਹਠਿਓ ਸੋਹੀਐ ਸਬਨਾ ਦਾ ਵੀ ਸਾਹ ਸਜਣ ਸੱਚਾ ਪਾਤਸ਼ਾਹ ਸਿਰਸ਼ਾ ਦਾ ਸ਼ਾਹ ਹੋ ਜਿਸ ਪਾਸ ਵਹਟਿਆ ਸੋਹੀਏ ਸਭਨਾ ਦਾ ਵੀ ਸਾਸੋ ਸਤਨਾਮ ਸ਼੍ਰੀ ਨਨ ਸ੍ਰੀ ਮਹੱਲਾ ਪਹਿਲਾ ਜੀਵ ਤਿਰ ਨਾਏ ਮਨ ਆਨੰਦ ਹੈ ਜੀਓ ਸੱਚੋ ਸੱਚਾ ਨਾ ਗੁਣ ਬੰਦ ਹੈ ਜੀਓ ਸੱਚਾ ਸੱਚਾ ਨਾਉ ਗੁਣ ਗੋਵਿੰਦ ਹੈ ਗੁਰ ਗਿਆਨ ਅਪਾਰਾ ਸਿਰਜਣਹਾਰ ਜਿਨ ਸਿਰਜੀ ਤਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨ ਸਕੈ ਆਪੇ ਕਰੀਖੈ ਸਿਰ ਸਿਰ ਲੀਖੈ ਆਪੇ ਸੁਰਤ ਬੁਝਾਈ ਨਾਨਕ ਸਾਹਿਬ ਅਗਮ ਗੋਚਰ ਜੀਵਾ ਸੱਚੀ ਨਾਈ ਤੁਮ ਸਰ ਅਵਰ ਨ ਕੋਏ ਆਇਆ ਜੈ ਸੀ ਜੀਉ ਹੁਕਮੀ ਹੋਏ ਨਿਬੇੜ سی جیو گرپرم چکائے اکتھ کہائے سچ مہ سچ سما آپ اپائے آپ سمانا ਹੁਕਮੁ ਪਿਸ਼ਾਣਾ ਸਚੀ ਵਡਿਆਈ ਗੁਰ ਤੇ ਪਾਈ ਤੂ ਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨਾ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅਲਖ ਸਿਰੰਧਿਆ ਜੀਓ ਏਕ ਸਾਹਿਬ ਦੋਏ ਰਾਹ ਵਦਨ ਦਿਆ ਜੀਓ ਦੋ ਰਾਹ ਚਲਾਏ ਹੁਕਮ ਸਬਾਏ ਜਨਮ ਮੁਆ ਸੰਸਾਰਾ ਨਾਮ ਬਿਨਾ ਨਾਹੀ ਕੋ ਬੇਲੀ ਵਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨ ਬੂਝੈ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸ਼ਬਦ ਸਿੰਜਾਪੈ ਸਚ ਸਿਰਜਣਹਾਰਾ ਭਗਤ ਸੋਹੀ ਦਰਵਾਰ ਸ਼ਬਦ ਸੁਹਾਇ ਜੀਓ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਕਰ ਰਸਨ ਰਸਾਇ ਨਾਮ ਤਿਸਾਇ ਗੁਰ ਕੈ ਸ਼ਬਦ ਵਿਕਾਣੇ ਪਾਰਸ ਪਰਸਿਆ ਪਾਰਸ ਹੋਏ ਜੋ تیرੈ ਮਨ ਭਾਣੇ ਅਮਰਾ ਪਦ ਪਾਇਆ ਆਪ ਗਵਾਇਆ ਬਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰਸਾਚੈ ਸੱਚ ਕੀ ਵਾਪਾਰੀ ਭੁੱਖ ਪਿਆਸੋ ਆਥ ਕਿਉਂ ਦਰ ਜਾਏ ਸਾ ਜੀਓ ਸਤਿਗੁਰੂ ਪੁੱਛੋ ਜਾਏ ਨਾਮ ਧਿਆਇ ਸਾ ਜੀਓ ਸਚ ਨਾਮ ਧਾਈ ਸਚ ਚਵਾਈ ਗੁਰਮੁਖ ਸਚ ਪਛਾਣਾ ਦਿਨੋ ਨਾਥ ਦਇਆਲ ਨਿਰੰਜਨ ਅਨੰਦ ਨਾਮ ਵਖਾਣਾ ਕਰਨੀ ਕਾਰ ਤੁਰਹੁ ਫੁਰਮਾਈ ਆਪ ਮੁਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਕਰਨੀ ਕਾਰ ਤੁਰੋਂ ਫੁਰਮਾਈ ਆਪਮਵਾ ਮਨ ਮਾਰੀ ਨਾ ਨਕ ਨਾਮ ਮਹਾਰਸ ਮੀਠਾ ਤ੍ਰਿਸ਼ਨ ਨਾਮ ਨਿਵਾਰੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਕਥੇ ਤਨਸਰੀ ਮਹੱਲਾ ਪਹਿਲਾ ਜੀਵ ਤਿਰ ਨਾਏ ਮਨ ਆਨੰਦ ਹੈ ਜੀਓ ਸਚੋ ਸਚਾ ਨਾਉ ਗੁਣ ਗੋਬਿੰਦ ਹੈ ਜੀਓ